ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਤੇ ਸਿਹਤਾਂ ਮਾਣੋ। ਵੀਡੀਓ ਅੱਜ ਦੀ ਛੋਟੀ ਜਿਹੀ ਆ, ਪਰ ਇਹਦੇ ਪਿੱਛੇ ਦਾ ਸਾਰ ਬੜਾ ਤਕੜਾ। ਇਹ ਛੋਟੀ ਜਿਹੀ ਵੀਡੀਓ ਸਾਨੂੰ ਜ਼ਿੰਦਗੀ ਦਾ ਇੱਕ ਬੜਾ ਵੱਡਾ ਸਬਕ ਸਿਖਾ ਜਾਂਦੀ ਆ। ਜੇ ਤੁਹਾਨੂੰ ਸਮਝ ਆਈ ਤਾਂ ਤੁਹਾਨੂੰ ਪਤਾ ਲੱਗੂ। ਇਹ ਫੁੱਲਾਂ ਦਾ ਇੱਕ ਬੂਟਾ ਜਿਹਦੇ ਵਿੱਚ ਬਾਕੀ ਸਾਰੇ ਫੁੱਲ ਖਿੜ ਗਏ, ਪਰ ਇੱਕ ਫੁੱਲ ਖਿੜਿਆ ਨਹੀਂ ਸੀ। ਉੱਥੇ ਖੜ੍ਹੇ ਲੋਕ ਨੇ ਜਿਹੜੇ, ਉਹਨਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਇਸ ਫੁੱਲ ਨੂੰ ਚੰਗਾ ਚੰਗਾ ਕਹਿਣਾ ਸ਼ੁਰੂ ਕਰਤਾ ਕਿ ਤੂੰ ਕਰ ਸਕਦਾ, ਅਸੀਂ ਤੇਰੇ ਨਾਲ ਆ, ਤੂੰ ਖਿੜ, ਅਸੀਂ ਤੇਰੇ ਨਾਲ ਆ। ਦੇਖੋ ਕਿੱਦਾਂ ਵੀਡੀਓ ਦੇ ਵਿੱਚ ਹੀ ਉਹ ਫੁੱਲ ਤੁਹਾਨੂੰ ਖਿੜਦਾ ਦਿਖਾਈ ਦਊਗਾ ਤੇ ਉਹ ਤੋਂ ਬਾਅਦ ਲੋਕਾਂ ਨੇ ਤਾੜੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇਸ ਵੀਡੀਓ ਤੋਂ ਦੋ ਜ਼ਿੰਦਗੀ ਦੇ ਸਬਕ ਮਿਲਦੇ ਆ। ਨੰਬਰ 1 ਤਾਂ ਕਿ ਜੇ ਆਪਾਂ ਕਿਸੇ ਨੂੰ ਹੌਸਲਾ ਦਈਏ ਤਾਂ ਕੋਈ ਵੀ ਵੱਡੀ ਤੋਂ ਵੱਡੀ ਮੱਲ ਮਾਰ ਸਕਦਾ। ਜਦੋਂ ਅਸੀਂ ਕਿਸੇ ਬੰਦੇ ਦਾ ਹੌਸਲਾ ਤੋੜਦੇ ਹਾਂ ਤਾਂ ਉਹ ਸਭ ਤੋਂ ਵੱਡਾ ਗੁਨਾਹ ਤੇ ਸਭ ਤੋਂ ਵੱਡਾ ਪਾਪ ਹੁੰਦਾ। ਹੌਸਲਾ ਬਹੁਤ ਵੱਡੀ ਚੀਜ਼ ਆ। ਤੇ ਨੰਬਰ 2, ਇਸ ਧਰਤੀ ਦੇ ਉੱਤੇ ਪਰਮਾਤਮਾ ਨੇ ਜੋ ਵੀ ਚੀਜ਼ ਪੈਦਾ ਕੀਤੀ ਆ, ਹਰ ਇੱਕ ਚੀਜ਼ ਦੇ ਵਿੱਚ ਜ਼ਿੰਦਗੀ ਆ। ਖਾਸ ਕਰਕੇ ਜਿਹੜੇ ਫੁੱਲ ਬੂਟੇ ਨੇ, ਰੁੱਖ ਨੇ, ਇਹ ਵੀ ਸਾਡੀ ਫੀਲਿੰਗ ਨੂੰ ਸਮਝਦੇ ਆ। ਜਦੋਂ ਅਸੀਂ ਇਹਨਾਂ ਨਾਲ ਕੋਈ ਚੰਗਾ ਮਾੜਾ ਵਿਹਾਰ ਕਰਦੇ ਹਾਂ, ਉਹਦਾ ਅਸਰ ਹੁੰਦਾ ਇਹਨਾਂ ਦੇ ਉੱਤੇ। ਸੋ ਇਹ ਜਿਉਂਦੇ ਜਾਗਦੇ ਨੇ, ਇਹਨਾਂ ਦੇ ਨਾਲ ਵੀ ਪਿਆਰ ਦੇ ਨਾਲ ਪੇਸ਼ ਆਉਣਾ ਚਾਹੀਦਾ ਤੇ ਇਹਨਾਂ ਨੂੰ ਵੀ ਪਿਆਰ ਕਰਨਾ ਚਾਹੀਦਾ। ਸੋ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਵੱਡੀ ਖੇਡ ਰਚਾਈ ਹੋਈ ਆ ਇਸ ਦੁਨੀਆ ਦੇ ਵਿੱਚ। ਅਸੀਂ ਸਾਰੇ ਇੱਕ ਤਮਾਸ਼ੇ ਦੇ ਕਰੈਕਟਰ ਆਂ, ਕਿਰਦਾਰ ਆਂ ਤੇ ਆਪਣਾ ਆਪਣਾ ਕਿਰਦਾਰ ਨਿਭਾ ਕੇ ਅਸੀਂ ਮੁੜ ਜਾਂਦੇ ਹਾਂ। ਪਿਆਰ ਨਾਲ ਰਹਿਣਾ ਸਿੱਖੋ, ਜ਼ਿੰਦਗੀ ਬੜੀ ਖੂਬਸੂਰਤ ਆ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ। ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਸੋ ਜਿਵੇਂ ਵੀ ਹੋ, ਜਿੱਥੇ ਵੀ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰੋ। ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮੋੜ ਆਊਗਾ ਤੇ ਤੁਸੀਂ ਉਹ ਚੀਜ਼ਾਂ ਦੇਖੋਗੇ ਜੋ ਕਦੇ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ। ਧੰਨਵਾਦ।
8点半，8点半就开，知道吗？每天晚上8点半就开了。8点半。
要8点半。
8点开了，8点。啊，对的嘛。啊，再见，再见。
啊！
开了，大爷。